ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਫਿਰ ਜੀ ਇੱਕ ਨਵੀਂ ਵੀਡੀਓ ਨਾਲ ਹਾਜ਼ਰ ਹੋਇਆਂਗੇ। ਅੱਜ ਆਪਾਂ ਜੀ ਕਾਟਨ ਦਾ dupatta ਤੁਹਾਨੂੰ ਡਾਈ ਕਰਕੇ ਦਿਖਾਵਾਂਗੇ। ਪਹਿਲਾਂ ਆਪਾਂ ਜੀ ਪਿਓਰ ਦੇ ਦੁਪੱਟੇ ਤੇ ਕਾਟਨ ਦੇ ਦੁਪੱਟੇ ਵੀ ਪਹਿਲਾਂ ਡਾਈ ਕਰਕੇ ਤੁਹਾਨੂੰ ਦਿਖਾਏ ਸੀਗੇ। ਹੁਣ ਜੀ ਆਪਾਂ ਬਾਰਡਰ ਵਾਲਾ ਵਾਈਟ dupatta ਕਾਟਨ ਦਾ, ਅੱਜ ਜੀ ਇਹਨੂੰ ਇੱਕ ਨਵੇਂ ਤਰੀਕੇ ਨਾਲ ਡਿਜ਼ਾਈਨ ਕਰਾਂਗੇ, ਜੋ ਕਿ ਬਹੁਤ ਹੀ ਈਜ਼ੀ ਤਰੀਕੇ ਨਾਲ ਇਹ ਜਿਹੜਾ dupatta ਆਪਾਂ ਘਰ ਵਿੱਚ ਹੀ ਡਾਈ ਕਰ ਸਕਦੇ ਹਾਂ, ਨਾਲੇ ਬਹੁਤ ਮਿਹਨਤ ਦੀ ਵੀ ਨਹੀਂ ਲੋੜ ਪੈਂਦੀ ਜੀ ਇਹਨੂੰ। ਚਲੋ ਜੀ ਹੁਣ ਆਪਾਂ ਤੁਹਾਨੂੰ ਪਹਿਲਾਂ ਦੱਸਦੇ ਹਾਂ ਵੀ ਆਪਾਂ ਇਹਨੂੰ ਕਿਵੇਂ ਹੈ ਨਾ ਬੰਨ੍ਹਣਾ ਹੈਗਾ ਦੁਪੱਟੇ ਨੂੰ, ਫਿਰ ਜੀ ਡਾਈ ਕਰਾਂਗੇ। ਹੁਣ ਜੀ ਆਪਾਂ ਇਹਨੂੰ ਬੰਨ੍ਹ ਕੇ ਦਿਖਾਉਣੇ ਆ ਵੀ ਆਪਾਂ ਜਿਹੜਾ ਹੈ ਕਾਟਨ ਦੇ ਦੁਪੱਟੇ ਨੂੰ ਕਿਵੇਂ ਬੰਨ੍ਹਣਾ ਹੈਗਾ। ਸਭ ਤੋਂ ਪਹਿਲਾਂ ਜੀ ਆਪਾਂ dupatta ਵਿਛਾ ਲੈਣਾ। ਹੁਣ ਇਹਨੂੰ ਆਪਾਂ ਜੀ ਐਵੇਂ ਮੋੜਦੇ ਜਾਣਾ ਹੈਗਾ ਇੱਥੋਂ ਜੀ, ਦੁਪੱਟੇ ਨੂੰ ਚੰਗੀ ਤਰ੍ਹਾਂ ਜੀ ਐਂ ਮੋੜਨਾ ਹੈਗਾ। ਇਸ ਤੋਂ ਬਾਅਦ ਜੀ ਫਿਰ ਆਪਾਂ ਨੇ ਇੱਦਾਂ ਮੋੜਨਾ। ਕੱਪੜੇ ਦੀ ਨਾਲ ਦੀ ਨਾਲ ਆਪਾਂ ਨੇ ਸੈਟਿੰਗ ਕਰਦੇ ਜਾਣਾ ਜੀ, ਹਨਾ। ਕਿੱਥੇ ਵੀ ਆਪਾਂ ਨੂੰ ਬਲ ਐਂ ਲੱਗਦਾ ਵੀ ਬਲ ਪੈ ਗਿਆ, ਫਿਰ ਆਪਾਂ ਜੀ ਇਹਦੀ ਸੈਟਿੰਗ ਕਰ ਲੈਣੀ ਹੈਗੀ। ਬਸ ਜੀ ਆਪਾਂ ਨੂੰ ਬੰਨ੍ਹਣ ਦਾ ਤਰੀਕਾ ਹਨਾ ਪਤਾ ਹੋਣਾ ਚਾਹੀਦਾ ਹੈਗਾ ਬਸ। ਡਾਈ ਤਾਂ ਬਹੁਤ ਸੋਹਣਾ ਹੋ ਜਾਂਦਾ dupatta ਜੀ ਫਿਰ ਆਪਦੇ ਆਪ ਹੀ। ਜੇ ਆਪਣਾ ਸਹੀ ਨਹੀਂ ਬੰਨ੍ਹਿਆ ਹੋਊ ਜੀ, ਫਿਰ ਦੁਪੱਟੇ ਦੇ ਜਿਹੜੇ ਡਿਜ਼ਾਈਨ 'ਚ ਵੀ ਆਪਣਾ ਫਰਕ ਪਊਗਾ। ਇਸੇ ਤਰ੍ਹਾਂ ਜੀ ਮੋੜ ਕੇ ਆਪਾਂ ਨੇ ਜਿਹੜਾ ਸਾਰਾ dupatta ਬੰਨ੍ਹ ਲੈਣਾ ਹੈਗਾ ਐਵੇਂ। ਹੁਣ ਜੀ ਆਪਾਂ ਨੇ ਇੱਥੋਂ ਐ ਮੋੜ ਲੈਣੀ ਇਹ, ਆਹ ਲੜ ਜੀ ਆਪਾਂ ਨੇ ਇੱਧਰੋਂ ਚੱਕ ਕੇ ਐਵੇਂ ਕਰ ਦੇਣਾ ਇਹਨੂੰ। ਸਾਰਾ ਦੁਪੱਟੇ ਦਾ ਜੀ ਆਪਾਂ ਨੇ ਐਵੇਂ ਲੜਾ ਇਹ ਜਿਹੜਾ ਸੈੱਟ ਕਰ ਲੈਣਾ ਹੈਗਾ। ਇੱਦਾਂ ਸੈਟਿੰਗ ਕਰ ਲੈਣੀ ਹੈ ਜੀ ਸਾਰੇ ਦੁਪੱਟੇ ਦੀ ਆਪਾਂ ਨੇ ਨਾਲ ਦੀ ਨਾਲ ਜੀ। ਹੁਣ ਦੇਖੋ dupatta ਸਾਰਾ ਆਪਾਂ ਨੇ ਇੱਦਾਂ ਸੈੱਟ ਕਰ ਲੈਣਾ। ਜਿਹੜੇ ਜੀ ਪਿਛਲੀ ਵੀਡੀਓ 'ਚ ਆਪਾਂ ਨੇ ਜਿਹੜੇ ਟ੍ਰਾਇੰਗਲ ਸੀਗੇ ਐਂ ਮੋੜੇ ਸੀਗੇ, ਹੁਣ ਜੀ ਆਪਾਂ ਟ੍ਰਾਇੰਗਲ ਮੋੜ ਕੇ ਨਹੀਂ ਬਣਾਉਣੇ ਹੈਗੇ। ਹੁਣ ਤਾਂ ਆਪਾਂ ਚੌਰਸ ਜਿਹੜਾ ਮੋੜ ਕੇ dupatta ਡਾਈ ਕਰਾਂਗੇ। ਇਹਨੂੰ ਜੀ ਇੱਥੋਂ ਆਪਾਂ ਨੇ ਮੋੜਨਾ, ਇੱਥੋਂ ਜੀ ਇੱਧਰ ਸਾਰੇ ਦੁਪੱਟੇ ਨੂੰ ਆਪਾਂ ਜੀ ਇੱਦਾਂ ਫੋਲਡ ਕਰਦੇ ਜਾਣਾ ਐਵੇਂ ਜੀ। ਇਸੇ ਤਰ੍ਹਾਂ ਜੀ ਆਪਾਂ ਸਾਰੇ ਦੁਪੱਟੇ ਜਿਹੜਾ ਸੂਟਾਂ ਨਾਲ ਵੀ ਆਪਾਂ ਘਰੇ ਡਾਈ ਕਰ ਸਕਦੇ ਹਾਂ ਜੀ। ਕਾਟਨ ਨੂੰ ਤਾਂ ਦੇਖੋ ਕਰ ਸਕਦੇ ਆਂਗੇ, ਜਿਹੜੇ ਆਪਾਂ ਸੂਟਾਂ ਨਾਲ ਮੈਚਿੰਗ ਦੁਪੱਟੇ ਦੀ ਕਰਨੀ ਹੈ ਜੀ, ਉਹ ਵੀ ਆਪਾਂ ਘਰ ਬੈਠੇ ਹੀ ਡਾਈ ਕਰ ਸਕਦੇ ਆਂਗੇ। ਤੁਸੀਂ ਵੀ ਜੀ ਜ਼ਰੂਰ ਟਰਾਈ ਕਰਕੇ ਦੇਖਿਆ ਕਰੋ ਹਨਾ, ਤਾਂ ਜੋ ਤੁਸੀਂ ਵੀ ਆਪਣੇ ਜਿਹੜੇ ਪੈਸਿਆਂ ਦੀ ਬੱਚਤ ਕਰ ਸਕੋ, ਘਰ ਵਿੱਚ ਹੀ ਦੁਪੱਟੇ ਡਾਈ ਕਰ ਸਕੋ ਜੀ। ਇਸੇ ਤਰ੍ਹਾਂ ਜੀ ਆਪਾਂ ਨੇ ਸਾਰਾ dupatta ਦੇਖੋ ਐਂ ਫੋਲਡ ਕਰ ਲੈਣਾ। ਹੁਣ ਜਿਹੜੇ ਆਪਾਂ ਜੀ ਕਲਰਾਂ ਦੀ ਮੈਚਿੰਗ ਕਰਦੇ ਹਾਂ ਹਨਾ, ਉਹਨਾਂ ਦਾ ਵੀ ਤੁਸੀਂ ਧਿਆਨ ਰੱਖਿਆ ਕਰੋ ਵੀ ਕਿਹੜੇ ਨਾਲ ਕਿਹੜੇ ਕਲਰ ਦੀ ਮੈਚਿੰਗ ਹੋਊਗੀ ਜੀ। ਆਹ ਦੇਖੋ ਜੀ, ਚੰਗੀ ਤਰ੍ਹਾਂ ਜੀ ਆਪਾਂ ਨੇ ਜਿਹੜਾ dupatta ਇਸੇ ਤਰ੍ਹਾਂ ਹੀ ਸੈੱਟ ਕਰ ਲੈਣਾ ਗਾ।
ਆਹ ਦੇਖੋ ਜੀ, ਹੁਣ ਜੀ ਆਪਾਂ ਦੇਖੋ ਆਪਣਾ ਦੁਪੱਟਾ ਐ ਫੋਲਡ ਕਰ ਲਿਆ ਜੀ ਸਾਰਾ, ਦੇਖੋ ਚੰਗੀ ਤਰ੍ਹਾਂ ਜੀ ਇਹਨੂੰ ਮੋੜ ਲਿਆ। ਹੁਣ ਜੀ ਆਪਾਂ ਨੂੰ ਇਹਨੂੰ ਬੰਨਣ ਲਈ ਨਾ ਦੋ ਫੱਟੀਆਂ ਦੀ ਲੋੜ ਪਊਗੀ ਤੇ ਜੀ ਆਪਾਂ ਨੇ ਚੌਰਸ ਆਹ ਟਿੱਕੀਆਂ ਜਿਹੀਆਂ ਲਈਆਂ ਨੇਗੀਆਂ, ਸਾਂਚੇ ਕਹਿ ਦਿੰਦੇ ਹਾਂ ਜਿਹਨੂੰ ਆਪਾਂ। ਹੁਣ ਜੀ ਆਪਾਂ ਇਹਦੇ ਨਾਲ ਤੁਹਾਨੂੰ ਬੰਨ੍ਹ ਕੇ ਦਿਖਾਵਾਂਗੇ ਵੀ ਆਪਾਂ ਨੇ ਇਹ ਕਿਵੇਂ ਬੰਨਣਾ ਜੀ। ਹੁਣ ਆਪਾਂ ਨੇ ਦੇਖੋ ਜੀ ਆਹ ਫੱਟੀ ਇੱਦਾਂ ਰੱਖ ਲੈਣੀ ਹੈ, ਇਹਦੇ ਉੱਤੇ ਆਪਾਂ ਜਿਹੜੇ ਆਹ ਰੱਖਣੇ ਨੇਗੇ, ਇਹਦੇ ਉੱਤੇ ਜੀ ਆਹ। ਹੁਣ ਜਿਹੜੀਆਂ ਆਹ ਆਪਾਂ ਨੇ ਛੋਟੀਆਂ ਟੁਕੜੀਆਂ ਨੇਗੀਆਂ, ਇਹ ਆਪਾਂ ਲੱਕੜ ਦੇ ਵੀ ਘਰੇ ਤਿਆਰ ਕਰ ਸਕਦੇ ਹਾਂ ਜੀ। ਇੱਥੋਂ ਆਪਾਂ ਐਂ ਕਰ ਲੈਣਾ ਜੀ। ਇਹ ਨੀਚੋਂ ਵੀ ਇਹਨਾਂ ਦੀ ਸ਼ੇਪ ਇੱਕੋ ਜਿਹੀ ਹੋਣੀ ਚਾਹੀਦੀ ਹੈ ਜੀ, ਤਾਂ ਜੋ ਜਿਹੜੀ ਇਹਨਾਂ ਦੀ ਦਾਬ ਹੈ ਇੱਕੋ ਜਿਹੀ ਆ ਸਕੇ। ਆਹ ਦੇਖੋ ਜੀ, ਇੱਕੋ ਜਿਹੀ ਹੈਗੀ। ਹੁਣ ਜੀ ਆਪਾਂ ਇਹਨਾਂ ਨੂੰ ਇੱਧਰਲੀ ਸਾਈਡੋਂ ਤੇ ਇੱਧਰੋਂ ਬੰਨਾਂਗੇ ਜੀ। ਹੁਣ ਜੀ ਆਪਾਂ ਉੱਧਰਲੀ ਸਾਈਡੋਂ ਤਾਂ ਇਹਨੂੰ ਚੰਗੀ ਤਰ੍ਹਾਂ ਬੰਨ੍ਹ ਲਿਆ। ਇਸੇ ਤਰ੍ਹਾਂ ਜੀ ਆਪਾਂ ਨੇ ਹੁਣ ਇੱਧਰੋਂ ਇਹਨੂੰ ਚੰਗੀ ਤਰ੍ਹਾਂ ਬੰਨ੍ਹ ਲੈਣਾ ਹੈਗਾ, ਪੂਰਾ ਕੱਸ ਕੇ ਬੰਨ੍ਹਣਾ ਜੀ ਆਪਾਂ ਨੇ, ਹੈ ਨਾ। ਆਹ ਜਿਹੜੀ ਸ਼ੇਪ ਹੈ ਉਹ ਵੀ ਆਪਾਂ ਇੱਕੋ ਜਿਹੀ ਰੱਖਣੀ ਹੈ ਜੀ ਇੱਥੋਂ ਮਿਣ ਕੇ ਚੰਗੀ ਤਰ੍ਹਾਂ ਜੀ। ਹੁਣ ਆਪਾਂ ਨੇ ਇਹਨੂੰ ਬੰਨ੍ਹ ਲੈਣਾ ਹੈਗਾ। ਬਹੁਤ ਹੀ ਸੋਹਣਾ ਜਿਹੜਾ ਡਿਜ਼ਾਈਨ ਬਣ ਕੇ ਰੈਡੀ ਹੋਊਗਾ ਜੀ, ਵੀਡੀਓ ਨਾਲ ਬਣੇ ਰਹੋ। ਆਹ ਦੇਖੋ ਜੀ, ਹੁਣ ਆਪਾਂ ਨੇ ਇੱਦਾਂ ਬੰਨ੍ਹ ਲੈਣਾ ਹੈਗਾ, ਇਹ ਚੰਗੀ ਤਰ੍ਹਾਂ ਬੰਨ੍ਹ ਲਿਆ। ਹੁਣ ਜੀ ਆਪਾਂ ਕਲਰ ਜਿਹੜੇ ਜਿਹੜੇ ਪਾਉਣੇ ਨੇਗੇ, ਦੋ ਕਲਰਾਂ ਨਾਲ ਆਪਾਂ ਇਹਨੂੰ ਡਾਈ ਕਰਾਂਗੇ ਜੀ। ਹੁਣ ਕਲਰ ਪਾ ਕੇ ਇਹਨੂੰ ਆਪਾਂ ਡਾਈ ਕਰਨਾ ਦੱਸਾਂਗੇ ਤੇ ਉੱਧਰ ਆਪਾਂ ਹੁਣ ਜੀ ਕਲਰ ਤਿਆਰ ਕਰਦੇ ਹਾਂ ਵੀ ਕਿਹੜਾ ਕਲਰ ਕਿੰਨਾ ਪਾ ਕੇ ਆਪਾਂ ਇਹਨੂੰ ਡਾਈ ਕਰਨਾ ਜੀ। ਇਧਰ ਜੀ ਆਪਾਂ ਪਾਣੀ ਗਰਮ ਹੋਣ ਲਈ ਰੱਖਤਾ, ਪਾਣੀ ਆਪਣਾ ਪੂਰਾ ਗਰਮ ਹੋ ਗਿਆ ਜੀ, ਆਪਾਂ ਪੂਰਾ ਗਰਮ ਹੋ ਗਿਆ ਜੀ ਪਾਣੀ। ਹੁਣ ਇਹ 'ਚ ਜੀ ਆਪਾਂ ਅੱਧਾ ਕੁ ਚਮਚ ਜਿਹੜਾ ਗ੍ਰੀਨ ਕਲਰ ਦਾ ਪਾਵਾਂਗੇ, ਪੈਰਟ ਗ੍ਰੀਨ ਕਲਰ ਆਪਾਂ ਨੇ ਕਰਨਾ ਹੈਗਾ। ਚੰਗੀ ਤਰ੍ਹਾਂ ਜੀ ਹੁਣ ਆਪਾਂ ਨੇ ਇਹਨੂੰ ਪਕਾਉਣਾ ਹੈਗਾ। ਰੰਗ ਜੀ ਆਪਾਂ ਨੇ 8-10 ਮਿੰਟ ਪੱਕਣ ਲਈ ਛੱਡ ਦੇਣਾ। ਹੁਣ ਜੀ ਇਹਦੇ ਵਿੱਚ ਆਪਾਂ ਨਮਕ ਪਾਵਾਂਗੇ। ਕਈ ਭੈਣਾਂ ਦੇ ਕਮੈਂਟ ਸੀਗੇ ਵੀ ਦੀਦੀ ਆਹ ਪਿੰਕ ਕਲਰ ਦਾ ਕੀ ਹੈਗਾ। ਇਹ ਜੀ ਨਮਕ ਹੁੰਦਾ ਜਿਹੜਾ ਆਪਾਂ ਨੂੰ ਕਲਰਾਂ ਨਾਲ ਮਿਲਦਾ ਜੀ। ਇਹ ਪਾਉਣ ਨਾਲ ਜੀ ਆਪਣਾ ਜਿਹੜਾ ਰੰਗ ਹੈ ਚੰਗੀ ਤਰ੍ਹਾਂ ਪੱਕ ਜਾਂਦਾ ਤੇ ਦੁਪੱਟੇ ਤੋਂ ਫਿਰ ਉਤਰਦਾ ਨਹੀਂ ਹੈਗਾ ਜੀ। ਵਧੀਆ ਚੰਗੀ ਤਰ੍ਹਾਂ ਆਪਾਂ ਨੇ ਦੁਪੱਟੇ ਨੂੰ ਜਿਹੜਾ ਚੜ੍ਹ ਜਾਂਦਾ ਰੰਗ। ਹੁਣ ਜੀ ਆਪਾਂ ਨੇ 8-10 ਮਿੰਟ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਹੈਗਾ, ਫਿਰ ਇਸ ਤੋਂ ਬਾਅਦ ਜੀ ਆਪਾਂ ਦੁਪੱਟਾ ਇਹਦੇ ਵਿੱਚ ਡਿੱਪ ਕਰਾਂਗੇ। ਹੁਣ ਜੀ ਆਪਾਂ ਨੇ ਆਹ ਜਿਹੜਾ ਸਿੰਪਲ ਪਾਲੀ ਲੈ ਲੈਣਾ ਹੈਗਾ, ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਨੇ ਜਿਹੜਾ ਦੁਪੱਟਾ ਡਿੱਪ ਕਰ ਲੈਣਾ। ਡਿੱਪ ਕਰਨ ਤੋਂ ਬਾਅਦ ਜੀ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਜੋੜ ਲੈਣਾ।
ਚੰਗੀ ਤਰ੍ਹਾਂ ਜੀ ਇਹਦੀ ਸੈਟਿੰਗ ਕਰਨ ਤੋਂ ਬਾਅਦ ਸਿੱਧਾ ਕਰ ਲੈਣਾ ਆਪਾਂ ਨੇ, ਸਹੀ ਜਿਹੜਾ ਮੁੜ ਜਾਂਦਾ ਹੈਗਾ। ਹੁਣ ਜੀ ਇੱਧਰ ਆਪਣਾ ਰੰਗ ਆ ਜਿਹੜਾ ਚੰਗੀ ਤਰ੍ਹਾਂ ਪੱਕ ਚੁੱਕਿਆ। ਹੁਣ ਜੀ ਜਿਹੜਾ ਆਪਾਂ dupatta ਇਹਦੇ ਵਿੱਚ ਡਿੱਪ ਕਰਾਂਗੇ। ਆਹ ਦੇਖੋ ਜੀ, ਆਪਾਂ ਨੇ dupatta ਆਪਣਾ ਐਂ ਡਿੱਪ ਕਰਨਾ ਹੈਗਾ ਇਹਦੇ ਵਿੱਚ। ਇੱਥੋਂ ਫੜ ਲੈਣਾ ਜੀ dupatta, ਐਂ ਡਿੱਪ ਕਰਾਂਗੇ ਆਪਾਂ। ਇਹ ਜੀ ਆਪਾਂ 8-10 ਮਿੰਟ ਰੰਗ ਦੇ ਵਿੱਚ ਡੋਬ ਕੇ ਰੱਖਿਆ। ਦੇਖੋ ਆਪਣਾ ਚੰਗੀ ਤਰ੍ਹਾਂ ਰੰਗ ਹੈ ਜਿਹੜਾ ਚੜ੍ਹ ਚੁੱਕਿਆ। ਹੁਣ ਜੀ ਇਹਨੂੰ ਚੰਗੀ ਤਰ੍ਹਾਂ ਐਂ ਨਿਚੋੜ ਕੇ ਰੰਗ ਨੂੰ ਜੀ ਆਪਾਂ ਬਾਹਰ ਕੱਢ ਲੈਣਾ ਗਾ। ਦੇਖੋ ਜੀ ਆਪਣਾ ਰੰਗ ਜਿਹੜਾ ਚੰਗੀ ਤਰ੍ਹਾਂ ਚੜ੍ਹ ਚੁੱਕਿਆ ਹੈਗਾ ਦੁਪੱਟੇ ਨੂੰ ਜੀ, ਬਾਹਰ ਕੱਢ ਲੈਣਾ ਜੀ। ਹੁਣ ਆਪਾਂ ਨੇ ਇਹਨੂੰ ਬਾਹਰ ਕੱਢ ਲੈਣਾ ਜੀ, ਪਾਣੀ ਵਿੱਚ ਸਿੰਪਲ ਵਿੱਚ ਡਿੱਪ ਕਰ ਦੇਣਾ ਤਾਂ ਜੋ ਜਿਹੜਾ ਆਪਣਾ ਐਕਸਟਰਾ ਰੰਗ ਨਿਕਲ ਜੇ ਪਾਣੀ ਵਿੱਚ ਜੀ। ਸਾਰਾ ਜੀ ਆਪਾਂ ਨੇ ਐਵੇਂ ਐਕਸਟਰਾ ਰੰਗ ਕੱਢ ਲੈਣਾ ਜੀ। ਆਪਣਾ ਦੇਖੋ ਪਾਣੀ ਗਰਮ ਹੋਣ ਲਈ ਰੱਖਿਆ ਹੋਇਆ ਸੀਗਾ ਦੂਸਰੇ ਕਲਰ ਲਈ। ਪਹਿਲਾਂ ਆਪਾਂ ਜੀ ਗ੍ਰੀਨ ਕਲਰ ਕਰ ਦਿੱਤਾ ਹੈਗਾ। ਹੁਣ ਜੀ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਮਜੈਂਟਾ ਕਲਰ ਪਾਵਾਂਗੇ, ਮਜੈਂਟਾ ਕਲਰ ਪਾਵਾਂਗੇ ਜੀ ਇਹਦੇ ਵਿੱਚ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲੈਣਾ ਹੈਗਾ। ਹੁਣ ਜੀ ਆਪਣਾ ਦੇਖੋ ਆਹ ਰੰਗ ਪਾਤਾ ਸੀ ਆਪਾਂ ਨੇ। ਹੁਣ ਇਹਦੇ ਵਿੱਚ ਪਾਵਾਂਗੇ ਨਮਕ ਜੀ ਥੋੜ੍ਹਾ ਜਿਹਾ। ਹੁਣ ਇਹਨੂੰ ਚੰਗੀ ਤਰ੍ਹਾਂ 8-10 ਮਿੰਟ ਚੰਗੀ ਤਰ੍ਹਾਂ ਪਕਾਵਾਂਗੇ ਜੀ, ਫਿਰ ਇਹਦੇ ਵਿੱਚ dupatta ਡਿੱਪ ਕਰਾਂਗੇ। ਰੰਗ ਦੇਖੋ ਚੰਗੀ ਤਰ੍ਹਾਂ ਉੱਬਲ ਰਿਹਾ ਹੈਗਾ, ਵੀਡੀਓ 'ਚ ਤੁਸੀਂ ਦੇਖ ਸਕਦੇ ਹੋਗੇ। ਹੁਣ ਜੀ ਆਪਾਂ ਥੋੜ੍ਹਾ ਜਿਹਾ ਐਂ ਖਿਲਾਰ ਕੇ ਇਹਨੂੰ ਰੰਗ ਪਾਉਣਾ ਹੈਗਾ ਵਿੱਚ, ਇਹਦੇ ਰੰਗ ਦੇ ਵਿੱਚ ਡਿੱਪ ਕਰ ਦੇਣਾ ਜੀ ਖਿਲਾਰ ਕੇ, ਤਾਂ ਜਿਹੜਾ ਰੰਗ ਹੈ ਜੀ ਸਾਰਾ ਇਹਨੂੰ ਵਿੱਚ ਤੱਕ ਵੀ ਆਪਣਾ ਰਚ ਸਕੇ। ਚੰਗੀ ਤਰ੍ਹਾਂ ਜੀ ਆਪਾਂ ਨੇ ਇਹਦੇ ਵਿੱਚ ਇਹਨੂੰ ਡਿੱਪ ਕਰ ਦੇਣਾ ਗਾ। ਜਿੰਨਾ ਚਿਰ ਆਪਣਾ ਰੰਗ ਜੀ ਇਹਨੂੰ ਚੰਗੀ ਤਰ੍ਹਾਂ ਚੜ੍ਹਦਾ ਨਹੀਂ ਹੈਗਾ, ਆਪਾਂ ਨੇ ਇਹਦੇ ਵਿੱਚ ਡਿੱਪ ਰੱਖਣਾ ਇਹਨੂੰ ਚੰਗੀ ਤਰ੍ਹਾਂ ਜੀ ਆਪਾਂ ਨੇ ਡੁਬੋ ਕੇ ਰੱਖਣਾ ਹੈਗਾ। ਹੁਣ ਜੀ ਦੇਖੋ ਆਪਣਾ ਰੰਗ ਹੈ ਜਿਹੜਾ ਚੰਗੀ ਤਰ੍ਹਾਂ ਚੜ੍ਹ ਚੁੱਕਿਆ। ਹੁਣ ਜੀ ਆਪਾਂ ਇਹਨੂੰ ਬਾਹਰ ਕੱਢਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਊਗਾ ਜੀ ਆਪਣਾ। ਵੀਡੀਓ ਜੀ ਐਂਡ ਤੱਕ ਜ਼ਰੂਰ ਦੇਖਿਓ।
ਤੇ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਹਨਾ, ਤੇ ਤੁਸੀਂ ਵੀ ਘਰੇ ਟਰਾਈ ਕਰਕੇ ਦੇਖਿਓ ਜੀ। ਜਿਹੜੇ ਆਪਾਂ ਡਿਜ਼ਾਈਨ ਬਣਾਉਣੇ ਆ, ਹਰ ਇੱਕ ਦੀ ਵੀਡੀਓ 'ਚ ਜੀ ਆਪਾਂ ਨੂੰ ਕੁਛ ਨਾ ਕੁਛ ਸਿੱਖਣ ਲਈ ਮਿਲਦਾ ਹੈਗਾ। ਜਿੰਨਾ ਕੁ ਜੀ ਸਾਨੂੰ ਐਕਸਪੀਰੀਅੰਸ ਆ ਹਨਾ, ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਹੁਣ ਜੀ ਆਪਾਂ ਇਹਨੂੰ ਸਿੰਪਲ ਪਾਣੀ 'ਚ ਡਿਪ ਕਰ ਲੈਣਾ ਹੈਗਾ। ਚੰਗੀ ਤਰ੍ਹਾਂ ਜੀ ਜਿਹੜਾ ਐਕਸਟਰਾ ਰੰਗ ਆਪਾਂ ਨੇ ਕੱਢ ਲੈਣਾ ਹੈਗਾ। ਦੇਖੋ ਜੀ, ਰੰਗ ਬਿਲਕੁਲ ਵੀ ਨਹੀਂ ਆਪਣਾ ਦੁਪੱਟੇ 'ਚੋਂ ਨਿਕਲਿਆ। ਦੇਖੋ, ਜਿੰਨਾ ਆਪਾਂ ਜੀ ਇਹਨੂੰ ਅੱਗ ਦੇ ਉੱਪਰ ਜਿੰਨਾ ਚਿਰ ਜ਼ਿਆਦਾ ਪਕਾਵਾਂਗੇ ਨਾ, ਆਪਣਾ ਜਿਹੜਾ ਰੰਗ ਹੈ ਚੰਗੀ ਤਰ੍ਹਾਂ ਪੱਕ ਜਾਂਦਾ ਹੈਗਾ। ਆ ਦੇਖੋ ਜੀ, ਰੰਗ ਆਪਣਾ ਸਾਰੇ ਦੁਪੱਟੇ ਨੂੰ ਇਦਾਂ ਚੜ ਗਿਆ। ਇਸੇ ਤਰ੍ਹਾਂ ਹੀ ਇੱਧਰ ਵੀ ਚੜਿਆ ਜੀ। ਚਲੋ ਜੀ, ਹੁਣ ਆਪਾਂ ਖੋਲ ਕੇ ਦਿਖਾਉਣੇ ਆ ਵੀ ਆਪਣਾ ਡਿਜ਼ਾਈਨ ਕਿਵੇਂ ਬਣਿਆ। ਦੁਪੱਟਾ ਆਪਣਾ ਡਾਈ ਹੋ ਗਿਆ, ਬਹੁਤ ਸੋਹਣਾ ਡਿਜ਼ਾਈਨ ਆਪਾਂ ਨੇ ਬਣਾਇਆ ਹੈਗਾ। ਹੁਣ ਜੀ ਆਪਾਂ ਇਹਨੂੰ ਖੋਲਦੇ ਹਾਂ, ਇਧਰੋਂ ਵੀ ਕੱਟ ਲੈਣਾ ਜੀ। ਆ ਦੇਖੋ ਜੀ, ਆਪਾਂ ਦੁਪੱਟੇ ਨੂੰ ਇਸ ਤਰ੍ਹਾਂ ਹੀ ਖੋਲਾਂਗੇ ਸਾਰੇ ਨੂੰ, ਸਾਰਾ ਡਿਜ਼ਾਈਨ ਖੋਲ ਕੇ ਦਿਖਾਉਣੇ ਆ ਜੀ। ਆ ਦੇਖੋ, ਹੁਣ ਜੀ ਸਾਰਾ dupatta ਆਪਾਂ ਪੂਰਾ ਖੋਲ ਕੇ ਦਿਖਾਉਣੇ ਆਗੇ। ਲਓ ਜੀ, ਦੇਖੋ ਆਪਣਾ ਕਿੰਨਾ ਸੋਹਣਾ ਜਿਹੜਾ dupatta ਬਣ ਕੇ ਰੈਡੀ ਹੋਇਆ ਜੀ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹ ਆਪਾਂ ਬੇਬੀ ਪਿੰਕ ਕਲਰ ਤੇ ਗ੍ਰੀਨ ਕਲਰ ਬਣਾਇਆ ਜੀ। ਮਜੈਂਟਾ ਆਪਾਂ ਥੋੜਾ ਪਾਇਆ ਸੀਗਾ, ਡਾਰਕ ਮਜੈਂਟਾ ਕਲਰ ਨਹੀਂ ਹੈਗਾ ਜੀ, ਵੀਡੀਓ 'ਚ ਤਾਂ ਆਉਂਦਾ ਹੋਊਗਾ ਡਾਰਕ। ਇਹ ਜੀ ਆਪਣਾ ਬੇਬੀ ਪਿੰਕ ਤੇ ਪੈਰਟ ਗ੍ਰੀਨ ਕਲਰ ਦਾ ਆਪਾਂ ਨੇ ਇਹ dupatta ਜਿਹੜਾ ਡਾਈ ਕੀਤਾ ਹੈਗਾ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਆਪਣਾ ਡਿਜ਼ਾਈਨ ਕਿੱਦਾਂ ਦਾ ਲੱਗਿਆ ਜੀ। ਇਹ ਦੇਖੋ ਜੀ, ਕਾਟਨ ਦਾ ਬਾਰਡਰ ਵਾਲਾ dupatta ਸੀਗਾ। ਇਸੇ ਤਰ੍ਹਾਂ ਹੀ ਆਪਾਂ ਕੋਈ ਵੀ ਡਿਜ਼ਾਈਨ dupatta ਕਿੱਦਾਂ ਵੀ ਹੋਵੇ ਆਪਾਂ ਘਰ ਵਿੱਚ ਜਿਹੜਾ ਰੈਡੀ ਕਰ ਸਕਦੇ ਆਂਗੇ। ਵੀਡੀਓ ਨੂੰ ਜੀ ਆਪਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆ ਦੇਖੋ ਜੀ, ਸਾਰਾ ਡਿਜ਼ਾਈਨ ਇੱਕੋ ਜਿਹਾ ਹੀ ਪਿਆ, ਕਿਤੇ ਵੀ ਦੇਖੋ ਆਪਾਂ ਨੇ ਕੋਈ ਵੀ ਵਧਮਾ ਘਟਮਾ ਨਹੀਂ ਹਨਾ ਰੱਖਿਆ, ਡਿਜ਼ਾਈਨ ਪ੍ਰੋਪਰ ਇੱਕੋ ਜਿਹਾ ਹੀ ਪਿਆ ਜੀ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਸਾਡੀ ਵੀਡੀਓ ਜੀ ਕਿੱਦਾਂ ਦੀ ਲੱਗੀ, ਤੇ ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਕਿੱਦਾਂ ਦਾ ਡਿਜ਼ਾਈਨ ਅਸੀਂ ਹੋਰ ਰੈਡੀ ਕਰਕੇ ਦਿਖਾਈਏ। ਇਹ ਜਿਹੜਾ dupatta ਜੀ ਆਪਾਂ ਕਿਸੇ ਵੀ ਸੂਟ ਨਾਲ ਲੈ ਸਕਦੇ ਆਂਗੇ, ਕਾਟਨ ਦਾ dupatta ਹੈ ਜੀ। ਦੇਖੋ ਇਹਦੇ ਵਿੱਚ ਵਾਈਟ ਕਲਰ, ਪਿੰਕ ਤੇ ਗ੍ਰੀਨ ਕਲਰ, ਤਿੰਨ ਕਲਰਾਂ ਦਾ ਆਪਾਂ ਨੇ ਦੇਖੋ dupatta ਬਣਾਤਾ। ਅਗਲੀ ਵੀਡੀਓ 'ਚ ਜੀ ਫਿਰ ਮਿਲਦੇ ਹਾਂ ਜੀ, ਧੰਨਵਾਦ।